ਤਾਂ ਤੁਸੀਂ ਦੇਖ ਰਹੇ ਹੋ ਬੀ ਐਮ ਐਸ ਦਰਬਾਰ ਸੱਤ ਸੌ ਛਿਆਸੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਬਾਬਾ ਸ਼ੇਖ ਫਰੀਦ ਜੀ ਤੇ ਉਹਨਾਂ ਦੇ ਜੀਵਨ ਦੀ ਛੋਟੀ ਜਿਹੀ ਕੜੀ ਅੱਜ ਅਸੀਂ ਤੁਹਾਨੂੰ ਦੱਸਾਂਗੇ। ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਤਾਂ ਜਿੰਨੀ ਵੀ ਸੰਗਤ ਸਾਡੇ ਚੈਨਲ ਤੇ ਨਵੀਂ ਹੈ, ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਅਸੀਂ ਅਕਸਰ ਵੇਖਿਆ ਹੋਵੇਗਾ, ਬਿਜਲੀ ਚਮਕਦੀ ਹੈ ਤੇ ਘਰ ਦੇ ਕਹਿੰਦੇ ਨੇ ਕਿ ਬਾਬਾ ਫਰੀਦ ਜੀ ਦਾ ਨਾਮ ਲਓ, ਤੇ ਬਿਜਲੀ ਇੰਨੀ ਜ਼ੋਰ ਨਾਲ ਚਮਕਦੀ ਹੈ ਕਿ ਹਰ ਕੋਈ ਕੰਮ ਜਾਂਦਾ ਹੈ। ਤੇ ਕਿਹਾ ਜਾਂਦਾ ਹੈ ਕਿ ਜੇ ਕੋਈ ਬਾਬਾ ਫਰੀਦ ਜੀ ਦਾ ਨਾਮ ਲਵੇਗਾ ਤੇ ਉਸ ਨੂੰ ਇਹ ਬਿਜਲੀ ਕੁਛ ਵੀ ਨਹੀਂ ਕਹੇਗੀ। ਇਸ ਦੇ ਪਿੱਛੇ ਕੀ ਕਾਰਨ ਹੈ? ਤਾਂ ਕਹਿੰਦੇ ਨੇ ਕਿ ਬਾਬਾ ਫਰੀਦ ਜੀ ਇੱਕ ਦਿਨ ਇੱਕ ਹੁਜਰੇ ਮੁਬਾਰਕ ਦੇ ਵਿੱਚ ਬੈਠੇ ਹੋਏ ਸੀ ਤੇ ਟਾਈਮ ਹੋ ਗਿਆ ਸੀ ਨਮਾਜ਼ ਅਦਾ ਕਰਨ ਦਾ, ਤੇ ਟਾਈਮ ਹੋ ਗਿਆ ਸੀ ਤੇ ਵਜ਼ੂ ਕਰਨ ਦੇ ਲਈ ਲੋਟਾ ਚੁੱਕਿਆ। ਤੇ ਅੱਗੋਂ ਬਾਬਾ ਫਰੀਦ ਜੀ ਕਹਿੰਦੇ ਕਿ ਹਵਾ ਥੋੜ੍ਹੀ ਤੇਜ਼ ਹੋਵੇ, ਤੇ ਹਵਾ ਤੇਜ਼ ਹੋ ਗਈ ਤੇ ਬੱਦਲ ਗੂੜ੍ਹੇ ਹੋ ਗਏ। ਬੱਦਲ ਜਦੋਂ ਕਾਲੇ ਹੋਏ ਤੇ ਬਿਜਲੀ ਨੇ ਵੀ ਚਮਕਣ ਚਾਲੂ ਕਰ ਦਿੱਤਾ। ਬਿਜਲੀ ਚਮਕਣ ਰਹੀ ਸੀ ਤੇ ਬਿਜਲੀ ਹੋਰ ਤੇਜ਼ੀ ਦੇ ਨਾਲ ਚਮਕਣ ਲੱਗ ਗਈ ਤੇ ਬਾਬਾ ਫਰੀਦ ਜੀ ਵਜ਼ੂ ਕਰ ਰਹੇ ਸੀ। ਬਾਬਾ ਫਰੀਦ ਜੀ ਨੇ ਵਜ਼ੂ ਕਰਕੇ ਆਸਮਾਨ ਵੱਲ ਵੇਖਿਆ ਤਾਂ ਬਿਜਲੀ ਹੋਰ ਤੇਜ਼ ਚਮਕਣ ਲੱਗ ਗਈ। ਤੇ ਬਾਬਾ ਫਰੀਦ ਜੀ ਜਿਸ ਲੋਟੇ ਦੇ ਵਿੱਚ ਵਜ਼ੂ ਕਰ ਰਹੇ ਸੀ, ਤੇ ਬਾਬਾ ਫਰੀਦ ਜੀ ਨੇ ਬਾਹਰ ਆ ਕੇ ਉਤਾਂਹ ਨੂੰ ਵੇਖਿਆ ਤਾਂ ਉਸ ਬਿਜਲੀ ਲੋਟੇ ਵਿੱਚ ਆ ਗਈ। ਜਦੋਂ ਬਿਜਲੀ ਲੋਟੇ ਵਿੱਚ ਆ ਗਈ ਤਾਂ ਬਾਬਾ ਫਰੀਦ ਜੀ ਨਮਾਜ਼ ਅਦਾ ਕਰਨ ਚਲੇ ਗਏ ਤੇ ਨਮਾਜ਼ ਅਦਾ ਕੀਤੀ। ਜਦੋਂ ਨਮਾਜ਼ ਤੋਂ ਫਾਰਗ ਹੋਏ ਤੇ ਬਾਬਾ ਫਰੀਦ ਜੀ ਆਏ ਤੇ ਉਸ ਬਿਜਲੀ ਨੂੰ ਕਿਹਾ ਕਿ ਇੱਕ ਸ਼ਰਤ ਤੇ ਮੈਂ ਤੈਨੂੰ ਇੱਥੋਂ ਆਜ਼ਾਦ ਕਰਾਂਗਾ ਕਿ ਤੂੰ ਰੱਬ ਦੇ ਮੰਨਣ ਵਾਲਿਆਂ ਬੰਦਿਆਂ ਨੂੰ ਤੰਗ ਨਹੀਂ ਕਰੇਗੀ। ਅਗਰ ਕੋਈ ਰੱਬ ਦਾ ਬੰਦਾ ਉਸ ਖੁਦਾ ਦੀ ਬੰਦਗੀ ਵਿੱਚ ਹੈ ਤਾਂ ਤੂੰ ਉਸ ਨੂੰ ਤੰਗ ਨਹੀਂ ਕਰੇਗੀ, ਉਸ ਬੰਦੇ ਦੇ ਕਦੀ ਤੰਗ ਨਹੀਂ ਕਰੇਗੀ, ਕਿਉਂਕਿ ਉਸ ਬੰਦਾ ਖੁਦਾ ਦੀ ਬੰਦਗੀ ਵਿੱਚ ਲੱਗਿਆ ਹੋਇਆ ਹੈ ਤੇ ਉਸ ਤੂੰ ਗਰਜਦੀ ਹੈ ਤੇ ਉਸ ਬੰਦੇ ਦਾ ਧਿਆਨ ਭੰਗ ਹੁੰਦਾ ਹੈ, ਤੇ ਜਿਸ ਤਰ੍ਹਾਂ ਤੂੰ ਮੈਨੂੰ ਭੰਗ ਕੀਤਾ। ਤਾਂ ਫਿਰ ਉਸ ਬਿਜਲੀ ਨੇ ਸ਼ਰਤ ਮੰਨੀ ਕਿ ਠੀਕ ਹੈ, ਮੈਂ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਕਰਾਂਗੀ। ਤਾਂ ਇਹ ਸ਼ਰਤਾਂ ਬਾਬਾ ਫਰੀਦ ਜੀ ਦੀਆਂ ਮੰਨੀਆਂ ਤੇ ਉਸ ਬਿਜਲੀ ਆਸਮਾਨ ਚੜ੍ਹ ਗਈ। ਤਾਂ ਇਹ ਬਲੀ ਹੋਇਆ ਕਰਦੇ ਨੇ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ। ਤਾਂ ਤੁਹਾਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਤਾਂ ਬੇਨਤੀ ਹੈ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਤਾਂ ਤੁਹਾਡੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।